ਮੈਂ ਸਰਦਾਰ ਰਤਨ ਸਿੰਘ, ਜਨਰਲ ਸਕੱਤਰ, ਸਾਬਕਾ ਸੈਨਿਕ ਵੈਲਫੇਅਰ ਕਮੇਟੀ ਪੰਜਾਬ। ਮੇਰੇ ਵੱਲੋਂ ਸਾਰੀਆਂ ਹੀ ਹੁੰਮ ਹੁਮਾ ਕੇ ਪਹੁੰਚੀਆਂ ਸ਼ਖਸੀਅਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਹੁਤ ਸਤਿਕਾਰ ਕਰਦੇ ਹਾਂ ਜੋ ਆਪਣਾ ਕੀਮਤੀ ਸਮਾਂ ਕੱਢ ਕੇ ਇਸ ਸਾਬਕਾ ਸੈਨਿਕ ਵੈਲਫੇਅਰ ਕਮੇਟੀ ਦੇ ਸੱਦੇ ਤੇ ਪਹੁੰਚੇ ਆ, ਤੇ ਅਸੀਂ ਧੰਨਵਾਦ ਕਰਦੇ ਹਾਂ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਜੋ ਡੱਲੇਵਾਲ ਦੀ ਯੂਨੀਅਨ ਹੈ, ਉਹਦੇ ਵੀ ਪ੍ਰਧਾਨ ਇੱਥੇ ਪਹੁੰਚੇ ਨੇ ਤੇ ਬਹੁਤ ਹੀ ਇਹਨਾਂ ਦਾ ਸਹਿਯੋਗ ਰਿਹਾ ਏ ਸਾਡੇ ਨਾਲ। ਜੋ ਪਿੱਛੇ ਅਸੀਂ ਕੁੱਕੜਾਂ ਵਾਲੇ ਮੋਰਚਾ ਲਾਇਆ ਸੀ ਆਪਣੇ ਵੀਰ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ, ਤੇ ਸਾਡੀ ਵੀ ਸਾਬਕਾ ਸੈਨਿਕ ਵੀਰ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ ਸਮੇਂ-ਸਮੇਂ ਤੇ ਪਹੁੰਚਦੇ ਨੇ। ਤੇ ਇਸ ਕਰਕੇ ਸਾਰੇ ਹੀ ਮਿਲ ਜੁਲ ਕੇ ਅਸੀਂ ਆਪਣੇ ਜੋ ਸਾਡੇ ਬੈਲੈਂਸ ਕੰਮ ਨੇ, ਉਹਨਾਂ ਨੂੰ ਨੇਪਰੇ ਚਾੜ੍ਹਨਾ ਹੈ। ਰਲ ਮਿਲ ਕੇ ਕਿਸਾਨ, ਮਜ਼ਦੂਰ ਔਰ ਜਵਾਨ ਨੇ ਇਕੱਠੇ ਹੋ ਕੇ ਕੰਮ ਕਰਨਾ ਹੈ। ਤੇ ਜੋ ਸਾਡੇ ਸਾਬਕਾ ਸੈਨਿਕ ਵੀਰ ਅਲੱਗ-ਅਲੱਗ ਸੰਸਥਾਵਾਂ ਦੇ ਅੰਦਰ, ਡਿਪਾਰਟਮੈਂਟਾਂ ਦੇ ਅੰਦਰ ਨੌਕਰੀਆਂ ਕਰ ਰਹੇ ਨੇ, ਤੇ ਕਾਫੀ ਜਗ੍ਹਾ ਪਾਇਆ ਗਿਆ ਕਿ ਇਹਨਾਂ ਦੇ ਨਾਲ ਕਾਫੀ ਧੱਕੇਸ਼ਾਹੀ ਹੁੰਦੀ ਹੈ। ਕੁਛ ਸਾਡੇ ਵੀਰ, ਸਾਡੀ ਯੂਨੀਅਨ ਜੰਮੂ ਤੋਂ ਸਾਡੇ ਪ੍ਰਧਾਨ ਜੀਤਪਾਲ ਸਿੰਘ ਜੀ, ਉਹਨਾਂ ਦੇ ਨਾਲ ਵੀ ਸਾਬਕਾ ਸੈਨਿਕਾਂ ਦੇ ਨਾਲ ਕੋਈ ਐਸਐਚਓ ਵੱਲੋਂ ਧੱਕਾ ਕੀਤਾ ਗਿਆ ਸੀ, ਤੇ ਉੱਥੇ ਸਾਡੇ ਯੂਨੀਅਨ ਵੱਲੋਂ ਪ੍ਰਦਰਸ਼ਨ ਕੀਤਾ ਗਿਆ ਹੈ ਤੇ ਉਹਨਾਂ ਨੇ ਮੰਨਿਆ ਕਿ ਅਸੀਂ ਇਹਦੇ ਉੱਤੇ ਕਾਰਵਾਈ ਕਰਾਂਗੇ, ਪਰ ਅਜੇ ਤੱਕ ਕਾਰਵਾਈ ਨਹੀਂ ਹੋਈ। ਤੇ ਅਸੀਂ ਇਸ ਚੈਨਲ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਹਾਂ ਕਿ ਜੇ ਸਾਡੇ ਸਾਬਕਾ ਸੈਨਿਕ ਵੀਰਾਂ ਨੂੰ ਇਨਸਾਫ ਨਹੀਂ ਮਿਲਿਆ ਤੇ ਅਸੀਂ ਵੀਹ ਤਰੀਕ ਨੂੰ ਦਿੱਲੀ ਜੰਤਰ ਮੰਤਰ ਤੋਂ ਮੰਗ ਪੱਤਰ ਦੇ ਕੇ ਆਉਣ ਤੋਂ ਬਾਅਦ ਸਾਨੂੰ ਜੰਮੂ ਦਾ ਰੁਖ ਕਰਨਾ ਪੜੇਗਾ, ਤੇ ਜੋ ਸਾਡੇ ਸਾਬਕਾ ਸੈਨਿਕ ਵੀਰਾਂ ਦਾ ਨਿਆਂ ਹੋ ਰਿਹਾ ਵੇ, ਉਹਨਾਂ ਨੂੰ ਹੱਕ ਦਿਵਾਉਣ ਵਾਸਤੇ ਅਸੀਂ ਜੰਮੂ ਨੂੰ ਕੂਚ ਕਰਾਂਗੇ। ਤੇ ਇਸ ਕਰਕੇ ਸਾਰੇ ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਵੱਧ ਚੜ੍ਹ ਕੇ ਅਸੀਂ ਜੇ ਲੋੜ ਪਈ ਤੇ ਜੰਮੂ ਏਰੀਏ ਦੇ ਵਿੱਚ ਜਾ ਕੇ ਤੇ ਆਪਣੇ ਸਾਬਕਾ ਸੈਨਿਕਾਂ ਨੂੰ ਇਨਸਾਫ ਦਿਵਾਵਾਂਗੇ। ਤੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਦੂਰੋਂ ਨੇੜਿਓਂ ਚੱਲ ਕੇ ਆਏ ਆਪਣਾ ਕੀਮਤੀ ਸਮਾਂ ਕੱਢ ਕੇ।